V T V Punjabi ਦੇਖ ਰਹੇ ਸਾਰੇ ਹੀ ਦੇਸ਼ ਵਿਦੇਸ਼ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਣੀ ਗੁਰਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ। ਅੱਜ ਮੈਂ ਤੁਹਾਡੇ ਨਾਲ ਇੱਕ ਐਸੀ ਸ਼ਖਸੀਅਤ ਨੂੰ ਰੂਬਰੂ ਕਰਾਉਣ ਲੱਗਿਆ ਜਿਹੜਾ ਜਿਨ੍ਹਾਂ ਦਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਹੈ। ਕੌਮ ਦੇ ਆਪਣੇ ਸਾਡੇ ਯੋਧੇ ਨੇ, ਜਿਨ੍ਹਾਂ ਨੇ ਸੰਘਰਸ਼ ਵੀ ਲੜਿਆ ਤੇ ਜਦੋਂ ਲੋੜ ਵੋਟਾਂ ਵਾਲੇ ਪਾਸੇ ਆਈ ਤੇ ਉਸ ਪਾਸੇ ਵੀ ਉਹ ਸਿਰ ਕੱਢਵੇਂ ਆਗੂ ਨਜ਼ਰ ਆਏ। ਕਿਉਂ? ਕਿਉਂਕਿ ਪੰਜਾਬ ਲੁੱਟਿਆ ਗਿਆ, ਪੰਜਾਬ ਕੁੱਟਿਆ ਗਿਆ, ਪੰਜਾਬ ਡੁੱਬਿਆ ਗਿਆ। ਇਹ ਲੁੱਟਿਆ, ਕੁੱਟਿਆ, ਡੁੱਬੇ ਡੋਬਿਆ ਕਿਹਨੇ? ਇਹ ਆਪਣਿਆਂ ਨੇ ਜਾਂ ਇਹਨਾਂ ਦੇ ਪਿੱਛੇ ਵੀ ਕੋਈ ਸਾਜ਼ਿਸ਼ ਸੀਗੀ? ਸਾਰੀਆਂ ਗੱਲਾਂ ਬਾਤਾਂ ਆਪਾਂ ਕਰਾਂਗੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ। ਮੇਰਾ ਕਹਿਣ ਤੋਂ ਭਾਵ ਸਰਦਾਰ ਹਰਮਿੰਦਰ ਸਿੰਘ ਗਿੱਲ, ਜਿਹੜੇ ਜਾਣੀ ਮਾਣੀ ਸ਼ਖਸੀਅਤ ਨੇ, ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ। ਸਭ ਤੋਂ ਪਹਿਲਾਂ ਮੈਂ ਇਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸਮਾਂ ਦਿੱਤਾ। ਗਿੱਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਮੈਂ ਗੱਲ ਸ਼ੁਰੂ ਕੀਤੀ ਸੀਗੀ, ਸੰਤਾਲੀ ਤੋਂ ਬਾਅਦ ਪੰਜਾਬ ਨੂੰ ਹਰ ਪਾਸਿਓਂ ਮਾਰ ਹੀ ਪਈ ਆ।
ਜੀ
ਪੰਜਾਬ ਦੇ ਇਹ ਆਪਣਿਆਂ ਨੇ ਲੁੱਟਿਆ ਜਾਂ ਸਾਜ਼ਿਸ਼ ਦਾ ਸ਼ਿਕਾਰ ਹੋਇਆ?
ਦੇਖੋ, ਅਸਲ ਦੇ ਵਿੱਚ ਜਿਹੜੇ ਅੱਜ ਪੰਜਾਬ ਦੇ ਹਾਲਾਤ ਨੇ ਨਾ, ਦੇਖੋ ਪੰਜਾਬ ਸਾਰਿਆਂ ਨੂੰ ਪਤਾ ਕਿ ਬੜੀ ਐਨਰਜੈਟਿਕ ਤੇ ਬੜਾ ਅਗਾਂਹ ਵਧਣ ਵਾਲਾ ਸੂਬਾ ਹੈ। ਦੇਖੋ, ਇਹਦੇ ਪੰਜਾਬ ਨਾਲ ਸੰਬੰਧਿਤ ਲੋਕਾਂ ਨੇ ਦੁਨੀਆ ਦੇ ਕੋਨੇ-ਕੋਨੇ ਵਿੱਚ ਜਾ ਕੇ ਆਪਣੀ ਕਾਬਲੀਅਤ ਦੇ ਝੰਡੇ ਗੱਡੇ ਆ। ਔਰ ਅੱਜ ਉਹ ਲੋਕ ਜਿਹੜੇ ਦੇਸ਼ ਦੀ ਆਜ਼ਾਦੀ ਵਾਸਤੇ ਲੜਦੇ ਰਹੇ, ਦੇਸ਼ ਨੂੰ ਆਜ਼ਾਦ ਤੋਂ ਬਾਅਦ ਉਹਨੂੰ ਬਰਕਰਾਰ ਰੱਖਣ ਵਾਸਤੇ ਲੜਦੇ ਰਹੇ, ਅੱਜ ਉਹਨਾਂ ਦੀ ਹਾਲਤ ਅੱਜ ਨਸ਼ੇੜੀਆਂ ਵਰਗੀ ਬਣਾਤੀ। ਉਹਦੇ ਵਿੱਚ ਵੀ ਸੈਂਟਰਲ ਏਜੰਸੀਆਂ ਦਾ ਬਹੁਤ ਵੱਡਾ ਹੱਥ ਆ। ਆਹ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਇਹ ਕੋਈ ਕੁਦਰਤੀ ਆਫਤ ਨਹੀਂ ਗੀ, ਇਹ ਮੈਨ ਮੇਡ ਐਫਰਟ।
ਇੱਥੇ ਤੁਸੀਂ ਗੱਲ ਕੀਤੀ, ਇਹਦੇ ਸੈਂਟਰ ਦਾ ਬਹੁਤ ਵੱਡਾ ਹੱਥ ਆ, ਪਰ ਮੈਂ ਇੱਕ ਗੱਲ ਕਰਨੀ ਚਾਹੂੰਗਾ, ਜੇ ਅਸੀਂ ਆਪਣੇ ਘਰ ਦੇ ਵਿੱਚ ਮਜ਼ਬੂਤ ਹਾਂ, ਜੇ ਸਾਡੇ ਆਪਣੇ ਘਰ 'ਚ ਕੋਈ ਸੇਧ ਨਹੀਂ ਲੱਗਦੀ ਤਾਂ ਬਾਹਰ ਦੀ ਕੀ ਹਿੰਮਤ ਹੈ ਕਿ ਸਾਡੇ ਘਰ ਨੂੰ ਆ ਕੇ ਖਰਾਬ ਕਰ ਦੂ?
ਦੇਖੋ ਸੈਂ ਜੀ ਘਰ ਦੇ ਵਿੱਚ ਮਜ਼ਬੂਤੀ ਕਿਹਦੇ ਸਿਰ ਤੇ ਕਰਨੀ ਹੈ ਜੀ? ਜਿਹੜੀ ਬਦਲਾਅ ਦੇ ਨਾਂ ਤੇ ਸਰਕਾਰ ਬਣੀ ਹੈ, ਉਹ ਤਾਂ ਜੋ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਨਾਲ ਚੱਲਦੀ ਹੈ ਜੀ, ਉਹ ਤੇ ਬੀ ਟੀਮ ਆ ਉਹਦੀ। ਔਰ ਉਹ ਬੀ ਬੀ ਐਮ ਬੀ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਉਹਦਾ ਕੰਟਰੋਲ ਸੈਂਟਰ ਕੋਲੇ ਆ। ਪੰਜਾਬ ਦੇ ਵਿੱਚ ਦੇਖੋ ਅੱਗੇ ਵੀ ਹੜ੍ਹ ਆਉਂਦੇ ਸੀਗੇ, ਹੜ੍ਹਾਂ ਤੋਂ ਪਹਿਲਾਂ ਮਹੀਨਾ ਦੋ ਮਹੀਨਾ ਪ੍ਰਬੰਧ ਕਰਦੀ ਸਰਕਾਰ, ਤਿਆਰੀ ਕਰਦੀ ਸੀ ਵੀ ਹੜ੍ਹਾਂ ਨੂੰ ਨਜਿੱਠਣਾ ਕਿਵੇਂ ਆ, ਜੇ ਪਾਣੀ ਜ਼ਿਆਦਾ ਆ ਗਿਆ ਉਹਨੂੰ ਨਜਿੱਠਣਾ ਕਿਵੇਂ ਆ, ਪਾਣੀ ਨੂੰ ਰੈਗੂਲੇਟ ਕਰਨਾ। ਜਿਵੇਂ ਜਿਵੇਂ ਪਾਣੀ ਆਉਂਦਾ, ਅੱਜ ਕੱਲ੍ਹ ਮੌਸਮ ਵਿਗਿਆਨੀ ਕੋਲ ਬੈਠੇ ਨੇ, ਅੱਜ ਕੱਲ੍ਹ ਤਾਂ ਮਹੀਨਾ ਮਹੀਨਾ ਪਹਿਲਾਂ ਪਤਾ ਲੱਗ ਜਾਂਦਾ ਬਾਰਿਸ਼ ਕਦੋਂ ਆਉਣੀ ਹੈ।
ਯਾਨੀ ਤੁਹਾਡਾ ਕਹਿਣ ਦਾ ਮਤਲਬ ਆ ਪੰਜਾਬ ਨੂੰ ਬੰਨ੍ਹ ਕੇ ਮਾਰਿਆ ਗਿਆ।
ਵੇਖੋ, ਬੰਨ੍ਹ ਕੇ ਮਾਰਿਆ ਗਿਆ, ਮੈਂ ਕਹਿ ਸਕਦਾ ਹਾਂ ਕਿ ਪੰਜਾਬ ਦਾ ਪਾਣੀ, ਡੈਮਾਂ ਦਾ ਪਾਣੀ ਜਿਹੜਾ ਕਿਤੇ ਥੋੜ੍ਹਾ ਥੋੜ੍ਹਾ ਸਟੈਡਲੀ ਛੱਡਿਆ ਜਾਂਦਾ ਤੇ ਹੋ ਸਕਦਾ ਪੰਜਾਬ ਦਾ ਨੁਕਸਾਨ ਘੱਟ ਹੁੰਦਾ। ਇੱਕੋ ਦਮ ਕੋਈ ਤਿਆਰੀ ਤੋਂ ਬਿਨਾਂ ਇੱਕੋ ਦਮ ਫਲੱਡ ਗੇਟ ਖੋਲ੍ਹ ਦੇਣੇ, ਪੰਜਾਬ ਨੂੰ ਰੋੜ੍ਹ ਦੇਣਾ, ਇਹ ਕਿੱਧਰ ਦੀ ਸਿਆਣਪ ਆ? ਤੇ ਫਿਰ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਮੈਂ ਆਪਣਾ ਜਹਾਜ਼ ਦੇ ਤਾ, ਲੋਕਾਂ ਨੂੰ ਇਹ ਆਪਣਾ ਰਾਸ਼ਨ ਪਹੁੰਚਾਊਗਾ, ਤੇ ਉਹ ਜਹਾਜ਼ ਦੇ ਵਿੱਚ ਪਖੰਡ, ਇੱਕ ਪੀ ਆਰ ਐਕਸਰਸਾਈਜ਼ ਹੈ ਕਿ ਲੋਕ ਦੂਰੋਂ ਦੂਰੋਂ, ਯਾਰ ਲੋਕ ਖੈਰਾਤ ਨਹੀਂ ਮੰਗਦੇ ਪੰਜਾਬ ਵਾਲੇ, ਪੰਜਾਬ ਵਾਲਿਆਂ ਨੇ ਅੱਜ ਤੱਕ ਇਹਦੇ ਸਰਕਾਰ ਕੋਲ ਖੈਰਾਤ ਮੰਗੀ ਹੈ?
ਯਾਨੀ ਵੀ ਇੱਕ ਇਲੈਕਸ਼ਨ ਜਿੱਤਣ ਦਾ ਅਗਲਾ ਸਟੰਟ ਹੈ।
ਅਸੀਂ ਅਸੀਂ ਸਟੰਟ ਜਿੱਤਣ ਵਾਲਾ ਤੇ ਛੱਡ ਹੀ ਗੱਲਾਂ ਦਿਓ ਜੀ। ਮੈਂ ਸਮਝਦਾ ਵਾਂ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਕਾਰਨਾਮੇ ਨੇ, ਉਹ ਕਾਰਨਾਮੇ ਏਡੇ ਘਟੀਆ ਨੇ ਕਿ ਇੱਕ ਕਈ ਵਾਰੀ ਕਿਸੇ ਦੀ ਹੁੰਦਾ ਗ੍ਰਾਫ ਪਪੂਲੈਰਿਟੀ ਦਾ ਥੱਲੇ ਡਿੱਗਦਾ, ਇਹਨਾਂ ਦਾ ਗ੍ਰਾਫ ਪਤਾਲ ਵਿੱਚ ਪਹੁੰਚ ਗਿਆ, ਕਿਉਂਕਿ ਇਹਨਾਂ ਨੇ ਲੋਕ ਵਿਰੋਧੀ ਫੈਸਲੇ ਕੀਤੇ। ਅੱਜ ਪੰਜਾਬ ਨੂੰ ਸਿਰਫ ਪੈਸੇ ਇਕੱਠੇ ਕਰਨ ਦੀ ਮੰਡੀ ਬਣਾਇਆ। ਕੇਜਰੀਵਾਲ ਸਾਹਿਬ ਨੇ ਪੰਜਾਬ ਨੂੰ ਇੱਕ ਸਿਰਫ ਤੇ ਸਿਰਫ ਆਪਣੀ ਇੱਕ ਮੰਡੀ ਦੇ ਵਜੋਂ ਇਹਨੂੰ ਵਿਕਸਿਤ ਕੀਤਾ। ਪੰਜਾਬ ਦੇ ਵਿੱਚ ਆਪਣਾ ਕੰਮ ਕਾਰੋਬਾਰ ਕਰਕੇ ਗਾਂਹ ਜਾਂਦੇ ਨੇ। ਪੰਜਾਬ ਦੇ ਨਾ ਤੇ ਲਾਅ ਐਂਡ ਆਰਡਰ ਦਾ ਫਿਕਰ ਹੈ, ਨਾ ਪੰਜਾਬ ਦੀ ਡਿਵੈਲਪਮੈਂਟ ਦਾ ਫਿਕਰ ਹੈ, ਨਾ ਕੁਦਰਤੀ ਆਫਤਾਂ ਆਈਆਂ, ਨਾ ਉੱਥੇ ਸਿਸੋਦੀਆ ਸਾਹਿਬ ਲੱਭਦੇ ਨੇ, ਨਾ ਕੇਜਰੀਵਾਲ ਸਾਹਿਬ ਦੇ। ਤੇ ਦੇਖੋ, ਜਿਹੜਾ ਪੰਜਾਬ ਦਾ ਮੁੱਖ ਮੰਤਰੀ ਇਸ ਆਫਤ ਦੇ ਘੜੀ ਵਿੱਚ ਸ਼ਰਾਬ ਪੀ ਕੇ ਲੋਕਾਂ ਦੇ ਵਿੱਚ ਜਾਵੇ, ਉੱਥੇ ਡਿੱਗਿਆ ਫਿਰੇ, ਉਹਨੂੰ ਪਤਾ ਨਾ ਲੱਗੇ, ਤੇ ਉਹਦੇ ਹੈਲੀਕਾਪਟਰ ਤੋਂ ਪੈਕਟ ਸੁੱਟੇ ਜਾਣ, ਪੈਕਟ ਥੱਲੇ ਖਿੱਲਰ ਜਾਣ। ਯਾਰ, ਪੰਜਾਬ ਦੇ ਲੋਕਾਂ ਨੂੰ ਆਪਾਂ ਉਹਨਾਂ ਪਸ਼ੂਆਂ ਦੇ ਬਰਾਬਰ ਸਮਝਦੇ ਹਾਂ? ਅਸੀਂ ਕੀ ਗੱਲ, ਸਾਡੇ ਕੋਲ ਕੋਈ ਐਸਾ ਪ੍ਰਬੰਧ ਨਹੀਂ ਉਹਨਾਂ ਦੇ ਘਰਾਂ ਵਿੱਚ ਜਾ ਕੇ ਅਸੀਂ ਕੋਈ ਰਾਹਤ ਸਮੱਗਰੀ ਪਹੁੰਚਾ ਸਕੀਏ?
ਤੁਹਾਡੀ ਗੱਲ ਬਿਲਕੁਲ ਸੱਚ ਆ, ਬਟ ਇਹਦੇ ਪਿੱਛੇ ਇੱਕ ਆ ਵੀ ਸੱਚ ਆ ਕਿ ਜੋ ਜੇ ਅੱਜ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਆਈ ਆ ਤੇ ਜੋ ਸਾਡੀਆਂ ਪਿਛਲੀਆਂ ਸਰਕਾਰਾਂ ਸੀਗੀਆਂ, ਲੋਕ ਉਹਨਾਂ ਦੋਨੋਂ ਕਾਂਗਰਸ ਹੈ ਅਕਾਲੀ, ਉਹਨਾਂ ਤੋਂ ਮਾਯੂਸ ਹੋ ਚੁੱਕੇ ਸੀਗੇ, ਤਾਂ ਹੀ ਇਹਨਾਂ ਨੂੰ ਮੌਕਾ ਮਿਲਿਆ।
ਅਸਲ ਦੇ ਵਿੱਚ ਦੇਖੋ, ਮੈਂ ਇੱਕ ਬੇਨਤੀ ਕਰਾਂ ਜੀ, ਠੀਕ ਹੈ ਮਾੜਾ ਕਹਿਣਾ ਬੜਾ ਸੌਖਾ ਹੈ, ਪਰ ਚੰਗਾ ਬਣਨਾ ਬੜਾ ਔਖਾ ਹੈ। ਅਸੀਂ ਮਾੜਾ ਕਹਿ ਲਿਆ ਵੀ ਕਾਂਗਰਸ ਨੇ ਕੁਝ ਨਹੀਂ ਕੀਤਾ, ਪਰ ਜਿਹੜੇ ਕਾਂਗਰਸ ਵੇਲੇ ਦੇ ਸ਼ੁਰੂ ਕੀਤੇ ਪ੍ਰੋਜੈਕਟ ਸੀ ਡਿਵੈਲਪਮੈਂਟ ਦੇ, ਕੀ ਸਰਕਾਰ ਨੇ ਕੈਰੀ ਔਨ ਕੀਤੇ ਨੇ? ਸਰਕਾਰ ਦੀ ਲਾਇਬਿਲਟੀ ਬਣ ਜਾਂਦੀ ਹੈ। ਸਪੋਜ਼ ਅਸੀਂ ਇੱਕ ਲਾਅ ਯੂਨੀਵਰਸਿਟੀ ਬਣਾ ਰਹੇ ਸੀਗੇ ਕੈਰੋਂ ਦੇ ਵਿੱਚ, ਉਹ ਲਾਇਬਿਲਟੀ ਬਣ ਜਾਂਦੀ ਹੈ ਵੀ ਜਿਹੜੀ ਸਰਕਾਰ ਇੱਕ ਪ੍ਰਬੰਧਕੀ ਪ੍ਰਵਾਨਗੀ ਦੇ ਦਿੰਦੀ, ਐਕਟ ਬਣਾ ਦਿੰਦੀ ਵਿਧਾਨ ਸਭਾ ਦਾ, ਉਹਨੂੰ ਲਾਗੂ ਕਿਵੇਂ ਕਰਨਾ, ਉਹਦਾ ਪੈਸੇ ਦਾ ਪ੍ਰਬੰਧ ਕਿਵੇਂ ਕਰਨਾ। ਅਸਲ 'ਚ ਇਹ ਤਾਂ ਸਮਝਦੇ ਵੀ ਕਾਂਗਰਸ ਨੇ ਸ਼ੁਰੂ ਕੀਤਾ ਸੀ, ਬੰਦ ਕਰਨਾ। ਸਰਕਾਰ ਨੇ ਹੁਣ ਤੱਕ, ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਅਸੀਂ ਮੈਡੀਕਲ ਕਾਲਜ ਬਣਾਵਾਂਗੇ ਹਰ ਜ਼ਿਲ੍ਹੇ ਵਿੱਚ, ਇੱਕ ਵੀ ਨਹੀਂ ਬਣਿਆ, ਕੋਈ ਵੀ ਪ੍ਰੋਜੈਕਟ ਕੰਪਲੀਟ ਨਹੀਂ ਹੋਇਆ। ਪੰਜਾਬ ਦੀ ਡਿਵੈਲਪਮੈਂਟ ਪਿੰਡਾਂ ਦੀ ਰੁਕ ਗਈ। ਅਸੀਂ ਉਹਤੇ ਪੈਸੇ ਖਰਚਦੇ ਸਿਰਫ ਤੇ ਸਿਰਫ ਐਡਵਰਟਾਈਜ਼ਮੈਂਟ ਤੇ, ਬੜੇ ਬੜੇ ਬੋਰਡ ਲਾਏ ਆ, ਹੋਰਡਿੰਗਾਂ ਲਾਈਆਂ। ਅਸੀਂ ਦੂਜੇ ਪਾਸੇ ਇਹ ਪੈਸਾ ਖਰਚ ਕੇ ਸ਼ੋਅ ਕੀ ਕਰਨਾ ਚਾਹੁੰਦੇ ਆ? ਅੱਜ ਪੰਜਾਬ ਦੇ ਵਿੱਚ ਦੇਖੋ, ਜੇ ਕੋਈ ਬੰਦਾ ਇਹ ਕਵੇ ਕਿ ਜਦੋਂ ਅੱਗ ਲੱਗੂਗੀ ਖੂਹ ਪੱਟਾਂਗੇ, ਪਾਣੀ ਕੱਢਾਂਗੇ, ਫਿਰ ਅੱਗ ਬੁਝਾਵਾਂਗੇ, ਫਿਰ ਕਿੱਥੋਂ ਬੁਝਣੀ ਹੈ? ਅੱਜ ਜਦੋਂ ਡੈਮਾਂ ਦੇ ਉੱਪਰ ਪਾਣੀ ਇੰਨਾ ਚੜ੍ਹ ਗਿਆ, ਉਹ ਛੱਡ ਦਿੱਤੇ, ਫਲੱਡ ਗੇਟ ਖੋਲ੍ਹ ਦਿੱਤੇ ਗਏ, ਲੋਕਾਂ ਦੇ ਲੋ ਪਿੰਡਾਂ ਦੇ ਪਿੰਡ ਡੁੱਬ ਗਏ, ਲੋਕਾਂ ਦੀਆਂ ਪੈਲੀਆਂ ਫਸਲਾਂ ਖਰਾਬ ਹੋ ਗਈਆਂ, ਤੇ ਹੁਣ ਅਸੀਂ ਆਪਣਾ ਹੈਲੀਕਾਪਟਰ ਭੇਜੀ ਫਿਰਦੇ ਹਾਂ।
ਪਰ ਜਿਸ ਤਰ੍ਹਾਂ ਅਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ, ਜੋ ਆਮ ਲੋਕ ਦੱਸ ਰਹੇ ਆ, ਕਿਉਂਕਿ ਆਪਾਂ ਦੂਰ ਬੈਠੇ ਆ, ਇਹ ਗੱਲ ਕਿੰਨੀ ਸੱਚਾਈ ਆ ਵੀ ਜਿਹੜੀ ਰਾਜਸਥਾਨ ਨੂੰ ਪਾਣੀ ਜਾਣਾ ਸੀ ਉਸ ਪਾਸੇ ਨਹਿਰਾਂ ਸਾਰੇ ਸੁੱਕੀਆਂ ਪਈਆਂ ਨੇ।
ਹੂੰ ਦੇਖੋ, ਗੱਲ ਅਸਲ 'ਚ ਇਹ ਹੈ ਕਿ ਹੁਣ ਇਹ ਵੀ ਗੱਲ ਸਮਝਣ ਵਾਲੀ ਲੋੜ ਆ ਕਿ ਉਹ ਨਹਿਰਾਂ ਵਿੱਚ ਪਾਣੀ ਕਿਹਨੇ ਛੱਡਣਾ, ਕਿਉਂ ਨਹੀਂ ਛੱਡਿਆ ਜਾ ਰਿਹਾ? ਦੇਖੋ, ਉਹ ਜਿਹੜਾ ਬਿਲਕੁਲ ਹਰੀਕੇ ਤੋਂ ਜਿਹੜੀ ਡਾਊਨ ਸਟਰੀਮ ਜਾਂਦੀ, ਉਹ ਸਾਡੇ ਹਲਕੇ ਪੱਟੀ ਵਿਧਾਨ ਸਭਾ ਹਲਕੇ ਜਾਂਦੀ ਹੈ। ਸਾਡਾ ਉੱਥੇ ਅੱਠ ਹਜ਼ਾਰ ਏਕੜ ਪੈਲੀ ਖਤ ਖਤਮ ਹੋ ਗਈ, ਦੋ ਹਜ਼ਾਰ ਤੇਈ 'ਚ ਵੀ ਖਤਮ ਹੋਈ। ਦੇਖੋ, ਇੱਕ ਤਾਂ ਉਹਦੀ ਫਸਲ ਮਰ ਜਾਣੀ, ਇੱਕ ਪੈਲੀ ਖਤਮ ਹੋ ਜਾਣੀ, ਪੈਲੀ ਦੇ ਉੱਪਰ ਰੇਤਾ ਚੜ੍ਹ ਜਾਂਦੀ ਹੈ। ਔਰ ਇਹਨਾਂ ਨੇ ਸਤਾਹਠ ਸਤਾਹਠ ਸੌ ਰੁਪਈਆ ਆਪਣਾ ਮੁਆਵਜ਼ਾ ਦਿੱਤਾ, ਜਦੋਂ ਕਿ ਉਹ ਰੇਤਾ ਨੂੰ ਚੁੱਕਣ ਵਾਸਤੇ, ਪੈਲੀਆਂ ਬਣਾਉਣ ਵਾਸਤੇ, ਅਗਾਂਹ ਕਣਕ ਬੀਜਣ ਵਾਸਤੇ ਘੱਟੋ ਘੱਟ ਲੱਖ ਲੱਖ ਡੇਢ ਡੇਢ ਲੱਖ ਰੁਪਈਆ ਤਿਆਰੀ ਕਰਨ ਵਾਸਤੇ ਲੱਗ ਜਾਂਦਾ। ਉਹ ਕਿਹਨੇ ਦੇਣਾ? ਇਹ ਤਾਂ ਕਹਿੰਦੇ ਮੁਰਗੀ ਦਾ ਵੀ ਅਸੀਂ ਮੁਆਵਜ਼ਾ ਦੇਵਾਂਗੇ, ਬੱਕਰੀ ਦਾ ਵੀ ਮੁਆਵਜ਼ਾ ਦੇਵਾਂਗੇ। ਹੁਣ ਕੀ
ਇੱਥੇ ਮੈਂ ਤੁਹਾਨੂੰ ਟੋਕਣਾ ਚਾਹੁੰਦਾ, ਜਦੋਂ ਇਨਸਾਨ ਕੋਈ ਵੀ ਪਾਰਟੀ ਆ, ਉਹ ਓਪੋਜੀਸ਼ਨ ਦੇ ਵਿੱਚ ਆ, ਉਹਦੇ ਕੋਲ ਸਾਰੇ ਹੱਲਾਂ ਦੀ ਚਾਬੀ ਹੁੰਦੀ ਆ, ਤੇ ਜਦੋਂ ਉਹ ਸਰਕਾਰ ਦੇ ਵਿੱਚ ਆ ਜਾਂਦਾ ਆ, ਤੇ ਜਿਸ ਤਰ੍ਹਾਂ ਹੁਣ ਉਹਨੂੰ ਕੁਐਸਚਨ ਪੁੱਛਿਆ ਗਿਆ ਸੀਗਾ ਤੇ ਉਹਨਾਂ ਨੇ ਆਨਸਰ ਨਹੀਂ ਦਿੱਤਾ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਤੇ ਵਿੱਚ ਸਰਕਾਰ ਦੇ ਆਉਂਦੇ ਹੀ ਉਹ ਸਾਰੇ ਜਿਹੜੇ ਹੱਲ ਕਰਨ ਦੇ ਤਰੀਕੇ ਨੂੰ ਕਿੱਥੇ ਗੈਪ ਹੋ ਜਾਂਦੇ ਨੇ।
ਗੱਲ ਅਸਲ 'ਚ ਇਹੋ ਹੀ ਆ ਨਾ, ਇਹ ਅਸਲ ਦੇ ਵਿੱਚ ਪੰਜਾਬ ਨੂੰ ਸਿਰਫ ਐਸ਼ੋ ਇਸ਼ਰਤ ਵਾਸਤੇ ਵਰਤਣਾ ਚਾਹੁੰਦੇ, ਸਰਦਾਰੀਆਂ ਚਮਕਾਉਣਾ ਚਾਹੁੰਦੇ। ਦੇਖੋ, ਮੈਂ ਇੱਕ ਬੇਨਤੀ ਕਰਾਂ, ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ, ਅਸੀਂ ਉਹ ਤੋਂ ਸੇਧ ਲੈ ਕੇ ਚੱਲਦੇ ਹਾਂ। ਪਹਿਲੀ ਵਾਰੀ ਆ ਕਿ ਪੰਜਾਬ ਦਾ ਮੁੱਖ ਮੰਤਰੀ ਆਪ ਨਸ਼ਿਆਂ ਦਾ ਆਦੀ ਆ, ਉਹਨੇ ਵਾਲ ਨਹੀਂ ਰੱਖੇ, ਦਾੜ੍ਹੀ ਨਹੀਂ ਰੱਖੇ, ਉਸ ਤਰ੍ਹਾਂ ਪੱਗ ਬੰਨ੍ਹ ਲੈਂਦਾ। ਅੱਜ ਪੰਜਾਬ ਨੂੰ ਕੀ ਸੇਧ ਦੇਊਗਾ? ਪੰਜਾਬ ਦਾ ਮੁੱਖ ਮੰਤਰੀ ਰਾਤ ਨੂੰ ਬਾਰਾਂ ਵਜੇ ਵੀ ਲੋਕਾਂ ਦੀ ਗੱਲ ਸੁਣੇ, ਇਹ ਸ਼ਾਮ ਨੂੰ ਛੇ ਵਜੇ ਦਰਵਾਜ਼ੇ ਬੰਦ ਹੋਏ ਨੇ ਮੁੱਖ ਮੰਤਰੀ ਦੀ ਗੱਲ ਕਿੱਥੇ ਜਾਣ ਲੋਕਾਂ ਜਾਣਾ? ਅੱਜ ਲੋਕ ਤਾਂ ਮੈਂ ਕਹਿੰਦਾ ਪੰਜਾਬ ਦੇ ਲੋਕ ਬਹਾਦਰ ਨੇ ਕਿ ਆਪਣੇ ਤੌਰ ਤੇ ਲੋਕ ਗੁਰੂ ਘਰ ਤੋਂ ਸੇਧ ਲੈ ਕੇ ਤੇ ਥਾਂ ਪਰ ਥਾਂ ਲੋਕਾਂ ਦੀ ਮਦਦ ਕਰਦੇ ਆ। ਇਹ ਸਰਕਾਰ ਤੇ ਆਸਰ ਸਰਕਾਰ ਨੇ ਕੱਖ ਵੀ ਨਹੀਂ ਕੀਤਾ। ਸਰਕਾਰ ਨੇ ਪਿਛਲੇ ਹੜ੍ਹਾਂ ਤੋਂ ਕੀ ਸਬਕ ਸਿੱਖਿਆ? ਸਰਕਾਰ ਨੇ ਇਹ ਸਬਕ ਸਿੱਖਿਆ ਹੁੰਦਾ, ਜਿੱਥੇ ਜਿੱਥੇ ਹੜ੍ਹਾਂ ਨੇ ਨੁਕਸਾਨ ਕੀਤਾ, ਅੱਜ ਉਹ ਨੁਕਸਾਨ ਦੀ ਭਰਪਾਈ ਕਰਨ ਵਾਸਤੇ ਕੋਈ ਸਰਕਾਰ ਪ੍ਰਬੰਧ ਕਰਦੀ। ਅੱਜ ਦੋ ਸਾਲ ਬਾਅਦ ਕੀਤਾ ਉਹ ਦੁਬਾਰਾ ਫਿਰ ਸਾਡੀ ਬਰਬਾਦੀ ਹੋ ਗਈ ਹੈ। ਔਰ ਬਰਬਾਦੀ ਤੋਂ ਬਾਅਦ ਤੁਸੀਂ ਸੱਚ ਜਾਣਿਓ ਕਿ ਪਿਛਲੀ ਵਾਰੀ ਦੋ ਸੌ ਅਠਾਰਾਂ ਕਰੋੜ ਰੁਪਈਆ ਸੈਂਟਰ ਸਰਕਾਰ ਨੇ ਦਿੱਤਾ ਕਿ ਆ ਤੁਸੀਂ ਮੁਆਵਜ਼ਾ ਦੇ ਦਿਓ। ਆਮ ਤੌਰ ਤੇ ਹੁੰਦਾ ਕੀ ਹੈ ਕਿ ਜੋ ਸੈਂਟਰ ਪੈਸੇ ਦੇਵੇ ਉਹ 'ਚ ਅਸੀਂ ਆਪਣੇ ਪੈਸੇ ਪਾ ਕੇ ਪੰਜਾਬ ਸਰਕਾਰ, ਅੱਗੇ ਅਸੀਂ ਕਾਂਗਰਸ ਸਰਕਾਰ ਵੇਲੇ ਬਾਰਾਂ ਬਾਰਾਂ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ, ਅਠਾਰਾਂ ਅਠਾਰਾਂ ਹਜ਼ਾਰ ਵੀ ਮੁਆਵਜ਼ਾ ਦਿੰਦੇ ਰਹੇ। ਇਹਨਾਂ ਨੇ ਉਹਦੇ ਵਿੱਚੋਂ ਹੀ ਪੈਂਹਠ ਪੈਂਹਠ ਸੌ ਰੁਪਈਆ ਮੁਆਵਜ਼ਾ ਦਿੱਤਾ। ਤੇ ਦੱਸੋ ਪੈਂਹਠ ਸੌ ਮੁਆਵਜ਼ੇ ਨਾਲ ਕੀ ਬਣਦਾ ਜੀ? ਪੈਂਹਠ ਸੌ ਰੁਪਏ ਨਾਲ ਤੇ ਟਰੈਕਟਰ ਦੀ ਤੇਲ ਦੀ ਟੈਂਕੀ ਨਹੀਂ ਭਰਦੀ।
ਬਿਲਕੁਲ।
ਅਸੀਂ ਮੁਆਵਜ਼ਾ ਕੀ ਦੇਣ ਡਏ ਆ? ਲੋਕਾਂ ਦੀ ਫਸਲ ਤਬਾਹ ਹੋ ਗਈ ਪੰਜਾਬ ਦਾ ਸੱਠ ਸੱਠ ਹਜ਼ਾਰ, ਸੱਤਰ ਸੱਤਰ ਹਜ਼ਾਰ ਦੀ, ਲੋਕਾਂ ਦੀਆਂ ਪੈਲੀਆਂ ਤਬਾਹ ਹੋ ਗਈਆਂ। ਅਸੀਂ ਕਿਸੇ ਦੀ ਪੈਲੀ ਦੀ ਮਦਦ ਕੀਤੀ ਆ? ਮੈਂ ਕਹਿੰਦਾ ਉਹ ਖਾਲਸਾ ਏਡ ਨੇ ਮਦਦ ਕੀਤੀ ਆ, ਐਸ ਪੀ ਐਸ ਓਬਰਾਏ ਸਾਹਿਬ ਨੇ ਮਦਦ ਕੀਤੀ ਆ, ਕਾਰ ਸੇਵਾ ਵਾਲੇ ਬਾਬੇ ਮਦਦ ਕਰ, ਇਹਨਾਂ ਨੇ ਕੀ ਕੀਤਾ ਹੈ? ਸਰਕਾਰ ਕਾਹਦੇ ਵਾਸਤੇ ਆਪਾਂ ਚੁਣਦੇ ਹਾਂ?
ਆਪਾਂ ਕਹਿ ਸਕਦੇ ਹਾਂ ਇਹਨਾਂ ਨੇ ਪੰਜਾਬ ਨੂੰ ਡੋਬਿਆ,
ਡੋਬ ਕੇ ਮੈਂ ਨਾ ਬਰਬਾਦ ਕਰਕੇ ਰੱਖਤਾ। ਔਰ ਮੈਂ ਕਿ ਤੁਸੀਂ ਮੇਰੀ ਗੱਲ ਨੋਟ ਕਰ ਲਿਓ ਕਿ ਇਹ ਸਮੇਂ ਤੋਂ ਪਹਿਲਾਂ ਦੀ ਗੱਲ ਆ, ਆਉਣ ਵਾਲਾ ਸਮਾਂ ਆਇਆ ਨਾ, ਲੋਕ ਅੱਜ ਇੰਨੇ ਦੁਖੀ ਨੇ। ਇੱਕ ਤਾਂ ਉਹਨਾਂ ਲੋਕਾਂ ਨੂੰ ਗੁੱਸਾ, ਅੱਜ ਲੋਕ ਆਮ ਆਦਮੀ ਪਾਰਟੀ ਨੂੰ ਨਫ਼ਰਤ ਕਰਦੇ ਆ।
ਪਰ ਲੋਕ ਜਾਣ ਕਿੱਧਰ?
ਲੋਕ ਜਾਣਗੇ ਸਤਾਈ ਦੇ ਵਿੱਚ, ਲੋਕ ਲੋਕ ਸਤਾਈ ਦੇ ਲੋਕ ਅੱਜ ਕੁਛ ਨਹੀਂ ਕਿਤੇ ਨਹੀਂ ਜਾ ਸਕਦੇ।
ਨਹੀਂ, ਦੇਖੋ ਨਾ ਜਿਹੜੇ ਜਿਹੜੇ ਹਾਲਾਤ ਬਣੇ ਨੇ,
ਜਦੋਂ ਇਲੈਕਸ਼ਨਾਂ ਦਾ ਸਮਾਂ ਆ ਗਿਆ, ਇਹਨਾਂ ਨੂੰ ਲੋਕਾਂ ਨੇ ਦੇਖਿਓ ਪੰਜਾਬ ਦੇ ਬਾਨਵੇਂ ਜਿੱਤੇ ਆ ਨਾ, ਇੱਕ ਵੀ ਨਹੀਂ ਜਿੱਤਣਾ ਇਹਨਾਂ ਦਾ। ਮੈਂ ਦਾਅਵੇ ਨਾਲ ਕਹਿੰਦਾ ਕਿ ਲੋਕਾਂ ਨੂੰ ਇੰਨਾ ਗੁੱਸਾ ਹੈ, ਇਹਨਾਂ ਪਿੰਡਾਂ 'ਚ ਖਲੋਣਾ ਨਹੀਂਗਾ, ਇਹ ਪਿੰਡਾਂ 'ਚ ਕੰਪੇਨ ਨਹੀਂ ਕਰ ਸਕਦੇ, ਕਿਉਂਕਿ ਪਿੰਡਾਂ ਦੇ ਲੋੜ ਪੈਣ ਤੇ ਕਿਸੇ ਦੀ ਬਾਂਹ ਨਹੀਂ ਫੜੀ। ਅੱਜ ਲਾਅ ਐਂਡ ਆਰਡਰ ਦੀ ਏਡੀ ਮਾੜੀ ਹਾਲਤ ਆ ਪੰਜਾਬ ਦੇ ਵਿੱਚ, ਐਂ ਲੱਗਦਾ ਕਿ ਅਸੀਂ ਅਫਗਾਨਿਸਤਾਨ 'ਚ ਤੁਰੇ ਫਿਰਦੇ ਹਾਂ। ਫਿਰੌਤੀਆਂ ਦਾ ਦੌਰ ਆ, ਲੁੱਟਾਂ ਖੋਹਾਂ ਦਾ ਦੌਰ ਆ, ਪਤਾ ਨਹੀਂ ਕਿਹਨੇ ਕਿਹਨੂੰ ਕਦੋਂ ਮਾਰ ਦੇਣਾ। ਇਹੋ ਜਿਹੇ ਹਾਲਾਤਾਂ ਵਿੱਚ ਜ਼ਿੰਮੇਵਾਰ ਕੌਣ ਹੈ? ਸਰਕਾਰ ਦਾ ਕਿੱਥੇ ਕੰਟਰੋਲ ਕੀ ਹੈ ਜੀ? ਸਰਕਾਰ ਦਾ ਜ਼ੀਰੋ ਪਰਸੈਂਟ ਕੰਟਰੋਲ ਹੈ, ਨਸ਼ਿਆਂ ਦਾ ਕੋਈ ਕੰਟਰੋਲ ਨਹੀਂ। ਯੁੱਧ ਨਸ਼ਿਆਂ ਵਿਰੁੱਧ ਅਸੀਂ ਝੂਠੀ ਐਡਵਰਟਾਈਜ਼ਮੈਂਟ ਕੀਤੀ, ਉੱਤੇ ਕਰੋੜਾਂ ਰੁਪਈਆ ਲਾ ਦਿੱਤਾ, ਪਰ ਅਸੀਂ ਕਿਸੇ ਗਰੀਬ ਦਾ ਘਰ ਢਾਉਣ ਤੋਂ ਬਜਾਏ ਅਸੀਂ ਕਿਸੇ ਨੂੰ ਨਸ਼ੇ ਤੋਂ ਛਡਾਉਣ ਵਾਸਤੇ ਕੰਮ ਕੀ ਕੀਤਾ?
ਹੂੰ
ਤੇ ਜੇ ਮੁੱਖ ਮੰਤਰੀ ਸਪੋਜ਼ ਭਾਵੇਂ ਕਿਸੇ ਕਿਸਮ ਦਾ ਨਸ਼ਾ ਪੀਂਦਾ ਹੈ, ਜੇ ਮੁੱਖ ਮੰਤਰੀ ਟੱਲੀ ਰਹੂਗਾ ਨਸ਼ੇ ਵਿੱਚ, ਤੇ ਉਹਨੇ ਲੋਕਾਂ ਦਾ ਨਸ਼ੇ ਕਿੱਥੋਂ ਛਡਾਉਣਾ ਜੀ?
ਫਿਰ ਲੋਕਾਂ ਨੂੰ ਵੀ ਕਹੋ ਕਰ ਲਓ ਨਸ਼ੇ, ਕੋਈ ਨਹੀਂ।
ਬਿਲਕੁਲ ਬਿਲਕੁਲ।
ਗਿੱਲ ਸਾਹਿਬ, ਮੇਰਾ ਇੱਥੇ ਤੁਹਾਨੂੰ ਇੱਕ ਸਵਾਲ ਹੈਗਾ ਆ ਵੀ ਜਿਸ ਤਰ੍ਹਾਂ ਕਾਂਗਰਸ ਪਾਰਟੀ ਪੰਥ ਤੋਂ ਹਮੇਸ਼ਾ ਅਛੂਤੀ ਹੋਈ ਪਾਰਟੀ ਰਹੀ ਆ, ਬਟ ਲੋਕਾਂ ਨੇ ਪਾਰਟੀ ਨੂੰ ਪ੍ਰਵਾਨ ਕੀਤਾ, ਕਈ ਵਾਰੀ ਕੀਤਾ।
ਤੇ ਬਟ ਤੁਸੀਂ ਇੱਕ ਸੰਘਰਸ਼ ਨਾਲ ਵੀ ਜੁੜੇ, ਫਿਰ ਤੁਸੀਂ ਕਾਂਗਰਸ ਨਾਲ ਕਿਸ ਤਰ੍ਹਾਂ ਜੁੜ ਗਏ?
ਦੇਖੋ, ਮਾਫ ਕਰਨਾ ਗੱਲ, ਮੈਂ ਜਦੋਂ ਕਾਂਗਰਸ 'ਚ ਆਇਆ ਤੇ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਬਣ ਗਏ। ਉਹ ਡਾਕਟਰ ਮਨਮੋਹਨ ਸਿੰਘ ਹੋਣੀ ਕਿਸੇ ਵੇਲੇ All India Sikh Student Federation ਨਾਲ ਵੀ ਜੁੜੇ ਰਹੇ ਔਰ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣ ਗਏ। ਗੱਲ ਅਸਲ 'ਚ ਇਹ ਹੈ ਕਿ ਛੂਆਛਾਤ ਕਰਦੀ ਕਿ ਨਹੀਂ ਕਰਦੀ, ਪਰ ਜੋ ਪੰਜਾਬ ਦੇ ਭਲੇ ਵਾਸਤੇ ਕਾਂਗਰਸ ਨੇ ਕੀਤਾ, ਜੋ ਅੱਜ ਸਾਡੇ ਰਾਹੁਲ ਗਾਂਧੀ ਲੀਡਰ ਨੇ, ਉਹ ਹਰਿਮੰਦਰ ਸਾਹਿਬ ਆਣ ਕੇ ਬੜੀ ਨਿਰਮਾਨਤਾ ਦੇ ਨਾਲ ਸੇਵਾ ਕਰਦੇ। ਅਸੀਂ ਦੋਸ਼ ਲਾਉਂਦੇ ਕੋਈ ਦਾਦੀ ਨੇ ਹਮਲਾ ਕਰਾਉਣ ਦੀ ਜ਼ਿੰਮੇਵਾਰ ਆ, ਤੇ ਜੇ ਉਹਦਾ ਪੋਤਾ ਆਣ ਕੇ ਹਰਿਮੰਦਰ ਸਾਹਿਬ ਵਿੱਚ ਭਾਂਡੇ ਮਾਂਜਦਾ ਹੈ, ਲੰਗਰ ਵਿੱਚ ਸੇਵਾ ਕਰਦਾ ਹੈ, ਤਾਂ ਉਹ ਤੋਂ ਵੱਡੀ ਕਿਹੜੀ ਗੱਲ ਹੈ? ਮੈਂ ਕਹਿੰਦਾ ਸਾਡਾ ਸਿਧਾਂਤ ਸਾਡਾ ਸਿਧਾਂਤ ਬਖਸ਼ਿੰਦ ਸਿਧਾਂਤ ਆ, ਅਸੀਂ ਬਖਸ਼ਦੇ ਹਾਂ ਜਿਹੜਾ ਸ਼ਰਨ ਆਵੇ।
ਤੇ ਸਾਡਾ ਇੱਕ ਸਿਧਾਂਤ ਵੀ ਹੈ, ਜੋ ਸ਼ਰਨ ਆਵੇ ਤੇ ਕੰਠ ਲਾਵੇ, ਪਰ ਇੱਥੇ ਕਿਉਂ ਨਹੀਂ ਇੱਦਾਂ ਹੋ ਰਿਹਾ?
ਔਰ ਪੰਜਾਬ 'ਚ ਹੋਏਗਾ ਜੀ, ਪੰਜਾਬ 'ਚ ਪਹਿਲਾਂ ਵੇਖੋ ਕਿੰਨੀ ਵਾਰੀ ਸਰਕਾਰਾਂ ਬਣੀਆਂ, ਹੁਣ ਫਿਰ ਦੁਬਾਰਾ ਬਣਨੀ ਹੈ। ਔਰ ਅੱਜ ਜੇ ਲੋਕਾਂ ਕੋਲੇ ਇੱਕੋ ਇੱਕ ਅਲਟਰਨੇਟਿਵ, ਉਹ ਕਾਂਗਰਸ ਦਾ ਅਲਟਰਨੇਟਿਵ ਹੈ। ਲੋਕ ਕਾਂਗਰਸ ਨੂੰ ਮੌਕਾ ਦੇਣਾ ਚਾਹੁੰਦੇ ਆ, ਤਜਰਬੇਕਾਰ ਪਾਰਟੀ ਹੈ, ਤਜਰਬੇਕਾਰ ਲੀਡਰ ਨੇ, ਔਰ ਪੰਜਾਬ ਦੇ ਵਿੱਚ ਸ਼ਾਂਤੀ ਵੀ ਕਾਂਗਰਸ ਕਰ ਸਕਦੀ ਹੈ, ਪੰਜਾਬ ਦੇ ਡਿਵੈਲਪਮੈਂਟ ਵੀ ਕਾਂਗਰਸ ਕਰ ਸਕਦੀ ਹੈ।
ਬਟ ਜਿਸ ਤਰ੍ਹਾਂ ਕਹਿੰਦੇ ਸ਼ਾਂਤੀ ਦਾ ਡੰਡੇ ਜ਼ੋਰ ਨਾਲ ਕੀਤੀ, ਗੋਲੀ ਦੇ ਜ਼ੋਰ ਨਾਲ ਕੀਤੀ ਹੈ।
ਤੇ ਗੋਲੀ ਦਾ ਜ਼ੋਰ ਤੇ ਇਹ ਤਾਂ ਜ਼ੋਰ ਪਤਾ ਨਹੀਂ ਕਿਹੜੀ ਕਿਹੜੀ ਪਾਲਿਸੀ ਬਣਾਉਣੀ ਪੈਣੀ ਹੈ, ਡੰਡੇ ਦੇ ਜ਼ੋਰ ਵਾਲੀ ਗੱਲ ਨਹੀਂ, ਗੱਲ ਤਰੀਕਾ ਪਾਲਿਸੀ ਧਿਆਨ ਤੇ ਰੱਖਣਾ ਪੈਣਾ ਨਾ। ਤੇ ਅੱਜ ਉਹੀ ਪੁਲਿਸ ਆ ਤੇ ਉਹੀ ਪੰਜਾਬ ਦੇ ਬੇੜਾ ਗਰਕ ਹੋਇਆ ਪਿਆ, ਤੇ ਕੰਟਰੋਲ ਤੇ ਕਰਨਾ ਪੈਣਾ ਨਾ
ਤਾਂ ਤੁਸੀਂ ਆ ਡਾਕਟਰ ਮਨਮੋਹਨ ਸਿੰਘ ਦਾ ਜ਼ਿਕਰ ਕੀਤਾ ਸੀਗਾ, ਤੇ ਜਦੋਂ ਉਹ ਸੰਸਾਰ ਨੂੰ ਅਲਵਿਦਾ ਕਰ ਗਏ ਤੇ ਉਹਨਾਂ ਦੀ ਇੱਕ ਫੋਟੋ ਲਗਾਉਣ ਦਾ, ਇੱਕ ਜਿਹੜੀ ਤਸਵੀਰ ਲਗਾਉਣ ਦਾ ਮਾਮਲਾ ਆਇਆ ਵੀ ਜੇ ਆਪ ਘਰ 'ਚ ਲੱਗਣੀ ਚਾਹੀਦੀ ਹੈ, ਪਰ ਉਹਦਾ ਵੀ ਵਿਰੋਧ ਹੋਇਆ।
ਜੀ।
ਪਰ ਜਿਹੜੇ ਪਿਛਲੇ ਸਮੇਂ ਦੇ ਵਿੱਚ ਜਿਨ੍ਹਾਂ ਨੇ ਸਿੱਖਾਂ ਦੇ ਉੱਤੇ ਇਤਨੇ ਜ਼ੁਲਮ ਕੀਤਾ, ਆਪਾਂ ਚਾਹੇ ਮੁਗਲਾਂ ਦੇ ਸਮੇਂ ਦਾ ਲੈ ਲਈਏ, ਚਾਹੇ ਉਹ ਹੱਥ ਨਾਲ ਪ੍ਰਿੰਟ ਕੀਤੀਆਂ ਤਸਵੀਰਾਂ ਨੇ, ਉਹ ਵੀ ਤਾਂ ਲੱਗੀਆਂ ਹੋਈਆਂ ਨੇ ਉੱਥੇ।
ਦੇਖੋ, ਨਹੀਂ ਮੈਂ ਕਹਿੰਦਾ ਵਾਂ ਵੀ ਡਾਕਟਰ ਮਨਮੋਹਨ ਸਿੰਘ, ਆਪਾਂ ਇਹ ਨਾ ਵੇਖੀਏ ਉਹ ਕਾਂਗਰਸ ਪਾਰਟੀ ਨੂੰ ਮੁੱਖ ਮੰਤਰੀ ਬਣਾਇਆ, ਪ੍ਰਧਾਨ ਮੰਤਰੀ ਬਣਾਇਆ, ਉਹ ਪ੍ਰਧਾਨ ਮੰਤਰੀ ਬਣੇ, ਉਸ ਰੁਤਬੇ ਤੱਕ ਪਹੁੰਚੇ, ਹਿੰਦੁਸਤਾਨ ਦੇ ਸਭ ਤੋਂ ਵੱਡੀ ਕੁਰਸੀ ਤੱਕ ਪਹੁੰਚੇ, ਔਰ ਉਹਨਾਂ ਨੇ ਉਹ ਕੁਰਸੀ ਵਿੱਚ ਪਹੁੰਚ ਕੇ ਉਹਨਾਂ ਨੇ ਹਜ਼ੂਰ ਸਾਹਿਬ ਪੰਦਰਾਂ ਸੌ ਕਰੋੜ ਰੁਪਈਆ ਹਜ਼ੂਰ ਸਾਹਿਬ ਦੀ ਡਿਵੈਲਪਮੈਂਟ ਦਾ ਦੇ ਦਿੱਤਾ। ਸਾਨੂੰ ਉਹ ਚੇਤਾ ਭੁੱਲ ਗਿਆ, ਸਾਨੂੰ ਨਿੱਕੀ ਨਿੱਕੀ ਗੱਲ ਸਾਨੂੰ ਚੇਤਾ ਭੁੱਲ ਗਿਆ ਕਿ ਅਖੀਰ ਤੱਕ ਪੱਗ ਬੰਨ੍ਹਦੇ ਰਹੇ, ਸਾਨੂੰ ਚੇਤਾ ਭੁੱਲ ਗਿਆ ਕਿ ਧਾਰਮਿਕ ਬਿਰਤੀ ਦੇ ਮਾਲਕ ਸਨ, ਉਹਨਾਂ ਦਾ ਪਰਿਵਾਰ ਵੀ ਧਾਰਮਿਕ ਬਿਰਤੀ ਦਾ ਮਾਲਕ ਹੈ। ਤੇ ਜੇ ਅਸੀਂ ਐਸ ਜੀ ਪੀ ਸੀ ਨੇ ਫੈਸਲਾ ਕਰ ਲਿਆ ਸੀਗਾ ਕਿ ਅਸੀਂ ਉਹਨਾਂ ਦੀ ਤਸਵੀਰ ਲਾਉਣੀ ਆ, ਤੇ ਅਸੀਂ ਐਵੇਂ ਸੋਸ਼ਲ ਮੀਡੀਆ ਤੇ ਇੱਧਰ ਉੱਧਰ ਦੀਆਂ ਗੱਲਾਂ ਸੁਣ ਕੇ ਤੇ ਅਸੀਂ ਫੈਸਲਾ ਬਦਲ ਲਈਏ, ਮੈਂ ਸਮਝਦਾ ਕਿ ਸਭ ਤੋਂ ਵੱਧ ਬਦਕਿਸਮਤੀ ਵਾਲੀ ਗੱਲ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਨਾਮਵਰ ਸ਼ਖਸੀਅਤ, ਦੁਨੀਆ ਕਹਿਣਗੇ ਯਾਰ ਉਹ ਸਿੱਖਾਂ ਨਾਲ ਸੰਬੰਧਿਤ ਸਿੱਖ ਪ੍ਰਧਾਨ ਮੰਤਰੀ ਸੀਗਾ, ਅਸੀਂ ਉਹਦੀ ਫੋਟੋ ਲਾਉਣ ਤੋਂ ਮੁਨਕਰ ਹੋ ਗਏ।
ਹੂੰ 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 ਤੇ ਜੇ ਆਪਾਂ ਜੇ ਗੱਲ ਕਰੀਏ ਵੀ ਜਿਹੜਾ ਅਕਾਲੀ ਦਲ ਅੱਜ ਦੋ ਗਰੁੱਪਾਂ 'ਚ ਚੱਲ ਰਿਹਾ, ਤੇ ਇਹਦਾ ਕੀ ਭਵਿੱਖ ਹੈਗਾ?
ਨਹੀਂ ਦੇਖੋ, ਭਵਿੱਖ ਤਾਂ ਅਕਾਲੀ ਦਲ ਦਾ, ਜੇ ਅਕਾਲੀ ਦਲ ਦੀ ਲੀਡਰਸ਼ਿਪ ਦਾ ਕੋਈ ਭਵਿੱਖ ਨਹੀਂ ਗਾ। ਇਹ ਦੋ ਬਣ ਜਾਣ, ਤਿੰਨ ਬਣ ਜਾਣ, ਚਾਰ ਬਣ ਜਾਣ, ਇਹ ਤਾਂ ਬਦਕਿਸਮਤੀ ਕਹਿ ਲਈਏ ਕਿ ਅੱਜ ਅਕਾਲੀ ਦਲ 'ਤੇ ਜਿੱਤੇ ਲੋਕਾਂ ਨੂੰ ਬਹੁਤ ਵੱਡੀਆਂ ਆਸਾਂ ਹੁੰਦੀਆਂ ਸਨ, ਅੱਜ ਇਹਨਾਂ ਟੋਟੇ ਟੋਟੇ ਕਰਤਾ ਔਰ ਲੋਕਾਂ ਦੇ ਵਿੱਚ ਇੱਕ ਰਿਡਿਕੂਲਸ ਹਾਲਤ ਬਣੀ ਹੈ। ਲੋਕ ਅੱਜ ਮਖੌਲ ਦੇ ਪਾਤਰ ਬਣੇ ਆ, ਲੋਕ ਇਹਨਾਂ ਦੇ ਲੀਡਰਾਂ ਨੂੰ ਬਹੁਤੇ ਸੀਰੀਅਸਲੀ ਨਹੀਂ ਲੈਂਦੇ। ਤੇ ਮੈਂ ਕਹਿੰਦਾ ਕਿ ਸੁਖਬੀਰ ਸਿੰਘ ਬਾਦਲ ਨੇ ਜਿਵੇਂ ਪਹਿਲਾਂ ਕਿਸੇ ਵੇਲੇ ਕਿਹਾ ਸੀ ਕਿ ਪੱਚੀ ਸਾਲ ਰਾਜ ਕਰਨਾ, ਮੈਨੂੰ ਜਾਪਦਾ ਉਹਨਾਂ ਨੇ ਹਾਲਾਤ ਇਹੋ ਜਿਹੇ ਬਣਾ ਦਿੱਤੇ ਕਿ ਪੱਚੀ ਸਾਲ ਰਾਜ ਦੇ ਲਾਗੇ ਲਾਗੇ ਨਹੀਂ ਆਉਂਦੇ।
ਦੇ ਹਾਲਾਤ।
ਤੇ ਜੇ ਆਪਾਂ ਅੱਗੇ ਗੱਲ ਕਰੀਏ, ਫਿਰ ਤੁਸੀਂ ਗੱਲ ਕਰ ਰਹੇ ਹੋ ਵੀ ਸਤਾਈ ਦੇ ਵਿੱਚ ਲੋਕੀ ਜਵਾਬ ਜ਼ਰੂਰ ਦੇਣਗੇ, ਪਰ ਕਾਂਗਰਸ ਆਪ ਪੱਟ ਹੋਈ ਪਈ ਆ, ਕੋਈ ਲੀਡਰ ਕੋ ਨਜ਼ਰ ਨਹੀਂ ਆ ਰਿਹਾ ਕੋਈ।
ਉਹ ਭਾਜੀ ਦੇਖੋ, ਮੈਂ ਕਹਿੰਦਾ ਵਾਂ ਕਿ ਜਿਸ ਪਾਰਟੀ ਦੀ ਮਕਬੂਲੀਅਤ ਹੋਵੇ, ਜਿਹਨੂੰ ਲੋਕ ਜ਼ਿਆਦਾ ਚਾਹਣ, ਉਹਦੀਆਂ ਟਿਕਟਾਂ ਦੇ ਚਾਹਵਾਨ ਜ਼ਿਆਦਾ ਹੁੰਦੇ ਆ, ਉਹਦੇ ਮੁੱਖ ਮੰਤਰੀ ਬਣਨ ਦੇ ਚਾਹਵਾਨ ਜ਼ਿਆਦਾ ਹੁੰਦੇ ਆ। ਇਹ ਕਾਂਗਰਸ ਹਾਈ ਕਮਾਂਡ ਨੇ ਫੈਸਲਾ ਕਰਨਾ ਕਿ ਕਿਹਨੂੰ ਅਗਵਾਈ ਦੇਣੀ, ਕਿਹਨੂੰ ਲੀਡਰ। ਕੋਈ ਰੌਲਾ ਨਹੀਂਗਾ। ਕਾਂਗਰਸ ਪਾਰਟੀ ਇਕਜੁੱਟ ਹੈ, ਇਕਜੁੱਟ ਹੋ ਕੇ ਲੜਾਈ ਲੜਨੀ ਹੈ। ਔਰ ਸਾਡੇ ਵੱਡੇ ਲੀਡਰ ਰਾਹੁਲ ਗਾਂਧੀ ਜੀ, ਉਹ ਮੇਰੇ ਖਿਆਲ ਉਹਨਾਂ ਦਾ ਮਾਣ ਸਤਿਕਾਰ ਏਡਾ ਕੁ ਬਣਿਆ, ਜਦੋਂ ਉਹਨਾਂ ਨੇ ਸਾਰੇ ਲਾਈਨ ਅਪ ਕਰ ਲਏ ਤੇ ਕਿਸੇ ਕੋਲ ਰੌਲੇ ਕੋਈ ਨਹੀਂ ਰਹਿਣਾ,
ਤਾਂ ਨੇੜੇ ਆ ਕੇ ਸਾਰਾ ਕੁਝ ਖਤਮ ਹੋ ਜਾਊਗਾ।
ਸਾਰਾ ਕੁਝ ਖਤਮ ਹੋਏਗਾ, ਇਕੱਠੇ ਹੋ ਕੇ ਲੜਾਈ ਲੜਾਂਗੇ।
ਚਲੋ, ਅਸੀਂ ਤੁਹਾਨੂੰ ਸ਼ੁਭ ਇੱਛਾਵਾਂ ਦਿੰਦੇ ਹਾਂ, ਸਾਨੂੰ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ, ਧੰਨਵਾਦ, ਮਿਹਰਬਾਨੀ, ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।